ਇਹ ਮ- ਵਪਾਰੀ ਹੈ ਡਰਾਈ ਫਰੂਟ ਦਾ, ਦਾਨਿਸ਼ ਆਰਫਾਨ ਆਗਾ, ਇਹ ਮੁੰਬਈ ਦਾ। ਇਹਦੇ ਨਾਲ ਭਗਤਪ੍ਰੀਤ ਵਾਸੀ ਖੰਨਾ ਨੇ ਇੱਥੇ ਮ, ਲੁਧਿਆਣਾ ਆ ਕੇ ਡੀਲ ਕੀਤੀ ਸੀਗੀ, ਜਿਹਦੇ ਸੰਬੰਧ ਵਿੱਚ ਉਹ ਆਏ ਸੀ ਇੱਥੇ। ਡੀਲ ਕਰਕੇ ਉਹਨਾਂ ਨੇ ਸਾਰਾ ਡਰਾਈ ਫਰੂਟ ਲੈ ਲਿਆ ਸੀ ਭਗਤਪ੍ਰੀਤ, ਤੇ ਉਹ ਤੋਂ ਬਾਅਦ ਉਹ ਚੀਟਿੰਗ ਕਰਕੇ ਉਹਨੂੰ ਧੋਖਾ ਦੇ ਕੇ ਸਾਰਾ ਮਾਲ ਆ- ਹੜੱਪ ਗਏ। ਉਹਦੇ ਸੰਬੰਧ ਵਿੱਚ ਐਫ I R number ਛੇ ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਸਤਾਹਠ, ਅਠਾਹਠ, ਚਾਰ ਸੌ ਇਕਹੱਤਰ ਥਾਣਾ ਸਰਾਭਾ ਨਗਰ ਵਿਖੇ ਦਰਜ ਹੋਇਆ, ਜਿਹਦੀ ਤਫਤੀਸ਼ ਇੰਚਾਰਜ ਸੀ ਆਈ ਏ ਦੋ ਸੈਕੰਡ ਟੂ ਬੇਅੰਤ ਜੁਨੇਜਾ ਜੀ ਕਰ ਰਹੇ ਨੇ।
ਸਰ, ਡੀਲ ਕਿੱਥੇ ਹੋਈ ਸੀ ਤੇ ਕਿੰਨੇ ਦੀ ਹੋਈ ਸੀ, ਕਿੰਨੇ ਦੀ ਠੱਗੀ ਹੋਈ?
ਇਹ ਵੇਵ 'ਚ ਹੋਈ ਸੀਗੀ, ਵੇਵ ਮਾਲ 'ਚ। ਕਰੀਬ ਸਾਢੇ ਸੱਤ ਕਰੋੜ ਦੀ ਠੱਗੀ ਹੈ ਤੇ ਉਹਦੀ ਤਫਤੀਸ਼ ਜਾਰੀ ਹੈ।
ਤੇ ਸਰ, ਬੰਦਿਆਂ ਦੀ ਕੁਝ ਜਾਂਚ ਚੱਲ ਰਹੀ, ਕੁਝ ਅਪਡੇਟ ਹੋਈ ਹੈ ਕੁਝ ਬੰਦੇ ਦੋਸ਼ੀ?
ਅਹ ਬਸ ਜੀ, ਪਰਚਾ ਕੇਸ ਰਜਿਸਟਰਡ ਹੋ ਗਿਆ, ਇੰਚਾਰਜ ਸੀ ਆਈ ਏ ਟੂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਨੇ। ਜੋ ਅਪਡੇਟ ਆਊਗਾ ਤੁਹਾਨੂੰ ਦੇ ਦਾਂਗੇ।
ਸਰ, ਠੱਗੀ ਦੇ ਵਿੱਚ ਇੱਕੋ ਹੀ ਵਿਅਕਤੀ ਸ਼ਾਮਲ ਹੈ ਜਾਂ ਹੋਰ ਵੀ ਹੋਰ?
ਨਹੀਂ, ਅੱਗੇ ਹੋਰ ਵੀ ਇਹਦੇ ਨਾਲ ਹੈਗੇ ਨੇ ਸੰਬੰਧਿਤ, ਤੇ ਜਿਹੜੇ ਜਿਹੜੇ ਆਈ ਜਾਣਗੇ ਤੁਹਾਨੂੰ ਦੱਸੀ ਜਾਵਾਂਗੇ ਅਸੀਂ।
ਸਰ, ਗ੍ਰਿਫਤਾਰੀ ਹੋਈ ਹੈ ਹਾਲੇ ਕੋਈ?
ਨਹੀਂ, ਹਜੇ ਨਹੀਂ ਜੀ, ਹਜੇ ਪਰਚਾ ਦਰਜ।
ਲੱਗਦਾ ਸਰ ਵੀ ਕੋਈ ਇਹ ਗੈਂਗ ਹੈਗਾ ਜੀ ਜਿਹਦਾ ਲੁੱਟ ਖੋਹ ਦਾ?
ਹਜੇ ਉਨੱਤੀ ਇੱਕ ਨੂੰ ਹੋਇਆ ਪਰਚਾ ਦਰਜ ਤੇ ਇਹ ਅੱਜ ਦੋ ਦਿਨ ਹੋਏ ਨੇ, ਤਫਤੀਸ਼ ਜਾਰੀ ਹੈ। ਜਿਹੜੇ ਵੀ ਆਈ ਜਾਣਗੇ ਤੁਹਾਨੂੰ ਦੱਸੀ ਜਾਵਾਂਗੇ।
ਤੇ ਸਰ, ਲੱਗਦਾ ਵੀ ਕੁਛ ਇਹਨਾਂ ਦਾ ਕੋਈ ਗਰੋਹ ਹੋ ਸਕਦਾ, ਕੋਈ ਗੈਂਗ ਹੋ ਸਕਦਾ ਵੀ ਇਹਦਾ ਲੁੱਟਾਂ ਖੋਹਾਂ ਦਾ ਕਰ ਰਹੇ ਹੋ?
ਅਸੀਂ ਇਹਨਾਂ ਦੇ ਅਸੀਂ ਸਾਰੀ ਇੱਕ ਕ੍ਰਾਈਮ ਡਿਟੇਲ ਵਗੈਰਾ ਇਹਨਾਂ ਦੀ ਲੈ ਰਹੇ ਹਾਂ ਇਹਨਾਂ ਦੇ ਸੰਬੰਧਿਤ ਥਾਣਿਆਂ ਤੋਂ। ਜੋ ਵੀ ਹੋਊਗਾ ਸਾਹਮਣੇ ਤੁਹਾਨੂੰ ਦਿੱਤਾ।
ਸਰ, ਆਰੋਪੀ ਰਹਿਣ ਵਾਲਾ ਕਿੱਥੇ ਦਾ?
ਆਰੋਪੀ ਖੰਨੇ ਦਾ।